ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਹਾਈਵੇ ਦੇ ਉੱਤੇ ਆਉਂਦਾ ਦੋਸਤੋ ਇਹ ਪਿੰਡ, ਜਦੋਂ ਆਪਾਂ ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦੇ ਆ ਵਾਇਆ ਬਾਜਾਖਾਨਾ ਹੋ ਕੇ। ਮੈਂ ਜਿਹੜੇ ਘਰ 'ਚ ਵੀਡੀਓ ਬਣਾ ਰਿਹਾ, ਬਾਈ ਵਪਾਰ ਦਾ ਕੰਮ ਕਰਦਾ ਤੇ ਇੱਥੇ ਰੂਟੀਨ 'ਚ ਹੀ ਤੁਹਾਨੂੰ ਵੀਡੀਓ ਦਿਖਾਉਣੇ ਆ। ਗਾਵਾਂ ਹਰ ਟਾਈਮ ਹੀ ਹੁੰਦੀਆਂ ਵਿਕਰੀ ਵਾਲੀਆਂ, ਕੁਛ ਕੁ ਨਗ ਵੀਡੀਓ 'ਚ ਦਿਖਾਏ ਜਾਂਦੇ ਆ, ਕੁਛ ਪਸ਼ੂ ਵੈਸੇ ਇੱਥੇ ਅਵੇਲੇਬਲ ਰਹਿੰਦੇ ਆ। ਦੋ ਨਗ ਅੱਜ ਜਿਹੜੇ ਉਹ ਵੀਡੀਓ 'ਚ ਦਿਖਾਉਣੇ ਆ, ਜਿਹਦੇ 'ਚ ਇਹ ਗਾਂ ਬਿਲਕੁਲ ਹੀ ਤਾਜ਼ੀ ਸੂਈ ਹੈ, ਜੇਰ ਹਜੇ ਇਹਦੀ ਪੈਣ ਵਾਲੀ ਹੈ। ਸਾਹਮਣੇ ਇਹਦਾ ਬੱਚਾ ਤੁਸੀਂ ਦੇਖ ਸਕਦੇ ਹੋ, ਤੋਰ ਕੇ ਵੀ ਦਿਖਾਊਂਗਾ। ਇੱਕ ਜਰਸੀ ਪੱਖ 'ਚ ਪੈਂਦੀ ਹੈ ਗਾਂ, ਇਹ ਗੱਭਣ ਹੈ। ਸੋ ਆਓ ਵੀਡੀਓ ਦੀ ਸ਼ੁਰੂਆਤ ਕਰੀਏ। ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ, ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲੂਗਾ। ਮਾਲਕ ਦੇ ਘਰੇ ਤੁਸੀਂ ਦੇਖ ਸਕਦੇ ਹੋ ਵਧੀਆ ਖਾ ਪੀ ਰਹੀਆਂ ਇਹ ਗਾਵਾਂ। ਇਹ ਤੋਂ ਬਾਅਦ ਤੁਹਾਡੀ ਸਾਂਭ ਸੰਭਾਲ ਹੈ ਵੀ ਤੁਸੀਂ ਇਹਨਾਂ ਦੀ ਕੇਅਰ ਕਿੱਦਾਂ ਦੀ ਕਰਦੇ ਹੋ। ਆਓ ਸ਼ੁਰੂਆਤ ਕਰੀਏ ਆਪਾਂ ਜਰਸੀ ਤੋਂ, ਉਸ ਤੋਂ ਬਾਅਦ ਚ ਤਾਜ਼ੀ ਸੂਈ ਦਿਖਾ ਦਿਆਂਗੇ। ਜਗਦੇਵ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਦੋ ਨਗ ਦਿਖਾਵਾਂਗੇ।
ਹਾਂਜੀ ਹਾਂਜੀ ਬਾਈ।
ਜਿਹੜੀ ਜਰਸੀ ਕਿੰਨਵਾਂ ਸੂਆ ਸੂ, ਦਿਨ ਕਿੰਨੇ ਲਊਗੀ ਸੂਣ?
ਆ ਪਹਿਲਾ ਸੂਆ ਜੀ। ਦਿਨ ਬਾਈ ਇਹ ਪਏ ਆ ਤਿੰਨ ਚਾਰ ਦਿਨ ਜੀ।
ਕੀ ਰੇਟ ਰੱਖਦੇ ਹੋ ਜਗਦੇਵ?
ਇਹਦਾ ਅਠਾਹਠ ਹਜ਼ਾਰ ਰੁਪਏ ਜੀ।
ਤੋਰੀ ਨੂੰ ਰੇਟ ਅਠਾਹਠ ਹਜ਼ਾਰ ਹੈ। ਸੂਆ ਇਹਨੇ ਪਹਿਲਾਂ ਹੀ ਸੂਣਾ ਹੈ, ਹਜੇ ਪੰਜ ਚਾਰ ਦਿਨ ਇਹ ਲੈ ਸਕਦੀ ਹੈ ਸੂਣ ਚ। ਥਣ ਹੱਥੀ ਚੁਆਈ ਵਾਲੇ ਦੀਂਦੇ ਆ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ। ਢਾਂਚਾ ਤੁਹਾਡੇ ਸਾਹਮਣੇ ਹੈ। ਇਹਦੇ ਜਰਸੀ ਦੇ ਸੀਮਨ ਭਰਾ ਕੇ ਤੁਸੀਂ ਵਧੀਆ ਬੱਚੇ ਪਿਓਰ ਜਰਸੀ ਦੇ ਲੈ ਸਕਦੇ ਹੋ। ਇਹਦੀ ਆਪਦੀ ਨਸਲ ਬਰੀਡ ਜਿਹੜੀ ਉਹ ਤੁਸੀਂ ਆ ਕੇ ਦੇਖ ਲਓ ਜੀ। ਕਮਾਲਾ ਜਗਦੇਵ ਬਾਈ, ਦੋਨਾਂ ਸਾਈਡ ਤੋਂ ਹੁਣ ਤੁਸੀਂ ਇਹਦੇ ਹਵਾਨੇ ਨੂੰ ਦੇਖ ਲੈਣਾ। ਪਰਲਾ ਪਾਸਾ ਪਹਿਲਾਂ ਦੇਖ ਚੁੱਕੇ ਹੋ, ਉਰਲਾ ਪਾਸਾ ਹੁਣ ਦੇਖ ਲਓ, ਬਾਕੀ ਕੋਲੋਂ ਪਾਸ ਕਰ ਲਿਓ ਆ ਕੇ। ਅਠਾਹਠ ਹਜ਼ਾਰ ਇਹਦਾ ਰੇਟ ਹੈ। ਹਵਾਨਾ ਚੰਗਾ ਬਣਾਉਂਦੀ ਆਉਂਦੀ ਹੈ, ਬਾਕੀ ਜੋ ਰੋਕਾ ਤੁਹਾਡੇ ਸਾਹਮਣੇ ਹੈ। ਪਹਿਲੇ ਨੰਬਰ ਤੇ ਜਿਹੜੀ ਇਹ ਗਾਂ ਸੂਈ ਹੈ ਜਗਦੇਵ, ਇਹਨੂੰ ਤਾਂ ਹਜੇ ਕੁਛ ਟਾਈਮ ਹੀ ਹੋਇਆ ਲੱਗਦਾ।
ਹਾਂਜੀ ਹਾਂਜੀ ਬਾਈ, ਦਸ ਕੁ ਮਿੰਟ ਹੀ ਹੋਏ ਸੂਈ ਨੂੰ, ਤੀਜਾ ਸੂਆ ਸੂਈ ਹੈ ਜੀ।
ਠੀਕ ਹੈ।
ਹਾਂਜੀ ਬਾਈ।
ਕੀ ਰੇਟ ਕਰਨਾ ਜਗਦੇਵ?
ਇਹਦਾ ਸਤਾਹਠ ਹਜ਼ਾਰ ਰੁਪਏ ਜੀ।
ਬੱਚਾ ਵੱਛੀ ਇਹਦੇ?
ਹਾਂਜੀ, ਇਹਦੇ ਮਗਰ ਵੱਛੀ ਹੈ ਜੀ।
ਠਾਈ ਇਹਦੀ ਵੱਛੀ ਮਾੜਾ ਜੀ ਦਿਖਾ ਦਈਏ ਆਪਾਂ ਦੋਸਤੋ, ਵੱਛੀ ਇਹਦੇ ਨਾਲ ਹੈ। ਹਜੇ ਥੋੜਾ ਟਾਈਮ ਪਹਿਲਾਂ ਹੀ ਸੂਈ ਹੈ ਗਾਂ। ਬੱਚਾ ਵੈਸੇ ਉੱਠਣ ਲੱਗ ਗਿਆ, ਤੁਹਾਡੇ ਸਾਹਮਣੇ ਹੈ। ਸੋਹਣੀ ਵੱਛੀ ਹੈ ਦੋਸਤੋ ਨਾਲ ਇਹਦੇ। ਖੋਲੀ ਬਾਈ ਇਹਨੂੰ। ਜੇਰ ਹਜੇ ਇਹਦੀ ਪੈਣ ਵਾਲੀ ਹੈ, ਇਹ ਗੱਲ ਧਿਆਨ ਚ ਰੱਖ ਲਿਓ। ਹਵਾਨਾ ਦਾ ਤੁਸੀਂ ਦੇਖ ਲਓ, ਤਿਆਰੀ ਇਹਦੀ ਕਰਮ ਵਾਲੀ ਦੀ ਕਿੰਨੀ ਕੁ ਹੈ। ਗਾਂ ਚੰਗੇ ਕੱਦ ਕਾਠ ਦੀ ਸੀ ਪਰ ਥੋੜੀ ਘੱਟ ਸੰਭਾਲੀ। ਥਣ ਹੱਥੀ ਚੁਆਈ ਵਾਲੇ ਆ। ਹਜੇ ਪਸ਼ੂ ਬੈਠੂਗਾ, ਰਿਲੈਕਸ ਹੋਊਗੀ, ਫਿਰ ਜੇਰ ਵਗੈਰਾ ਪੈਣੀ ਹੈ ਇਹਦੀ। ਸੋ ਹਵਾਨਾ ਚੰਗਾ ਤਿਆਰ ਆ ਦੋਸਤੋ, ਵਜਨ ਦੇ ਹਿਸਾਬ ਤੇ ਜੇ ਦੇਖਦੇ ਆ। ਕੱਦ ਕਾਠ ਵਾਲੀ ਹੈ ਗਾਂ, ਜੇ ਕੋਈ ਵੀਰ ਸਾਂਭ ਲੂਗਾ ਤਾਂ ਦੁੱਧ ਸੋਹਣਾ ਪਾਈ ਜਾਊਗੀ।
ਰੇਟ ਦੋਨਾਂ ਨਗ ਜਿਹੜੇ ਬਾਈ ਨੇ ਦਿਖਾਏ ਉਹਨਾਂ ਦੇ ਦੱਸਦੇ ਆ ਤੁਹਾਨੂੰ। ਇਹਦੇ ਨਾਲ ਵੱਛੀ ਹੈ, ਹਵਾਨਾ ਇਹਦਾ ਤੁਸੀਂ ਇੱਥੋਂ ਦੇਖ ਸਕਦੇ ਹੋ।
ਮੂੰਹ ਸੀ ਸ਼ਰੀਫ ਹੈ ਜੀ।
ਠੀਕ ਹੈ, ਸੀਲ ਸ਼ਰੀਫ ਹੈ ਦੋਸਤੋ, ਬਾਕੀ ਚੋ ਲੋ, ਚੋ ਕੇ ਦੇਖ ਲਓ, ਚੰਗੀ ਧਾਰ ਹੈ। ਪਿਛਲੇ ਥਣਾਂ ਚੋਂ ਮਾਰੀ ਜੀ, ਇਹ ਪਿਛਲੇ ਥਣਾਂ ਚੋਂ ਹਜੇ ਮੇਰੇ ਖਿਆਲ ਚ ਪਹਿਲੀਆਂ ਧਾਰਾਂ ਹੀ ਮਾਰੀ।
ਪਹਿਲੀਆਂ ਧਾਰਾਂ ਹੋਣੀ ਮਾਰੀਆਂ ਜੀ।
ਠੀਕ ਹੈ,
ਆ ਵੇਖੋ ਜੀ।
ਠੀਕ ਹੈ ਜਗਦੇਵ, ਓਕੇ। ਸੀਲ ਸ਼ਰੀਫ ਹੈ, ਪੋਲੀ ਚਵਾਈ ਦੀ ਹੈ, ਵੱਛੀ ਸੋਹਣੀ ਹੈ ਨਾਲ। ਅੱਜ ਦੀ ਵੀਡੀਓ ਦੇ ਦੋ ਨਗ ਬਾਈ ਕੋਲ ਵਿਕਾਊ ਸੀ ਤੇ ਦੋਨੇ ਹੀ ਤੁਹਾਨੂੰ ਦਿਖਾਤੇ ਆ। ਸੋ ਆ ਕੇ ਤੁਸੀਂ ਖਰੀਦ ਸਕਦੇ ਹੋ। ਦੋਨੇ ਹੀ ਰੇਟ ਪਸ਼ੂਆਂ ਦੇ ਜਿਹੜੇ ਉਹ ਤੁਸੀਂ ਦੇਖ ਲਿਆ ਵੀ ਸੱਤਰ ਹਜ਼ਾਰ ਤੋਂ ਥੱਲੜੇ ਭਾਅ, ਬਾਕੀ ਵਿੱਚੋਂ ਮਾਨਤਾਨ ਹੋ ਜਾਣਾ ਹੁੰਦਾ, ਤੁਸੀਂ ਇਹਨਾਂ ਚੋਂ ਜਿਹੜਾ ਮਰਜ਼ੀ ਨਗ ਖਰੀਦ ਲਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ।